ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਪਹੁੰਚੇ ਹਾਂ ਜੀ। ਕੋਠੀ ਤਾਂ ਕਾਹਦੀ ਆ, ਪੂਰਾ ਇੱਕ ਤਰ੍ਹਾਂ ਦਾ ਮਹਿਲ ਹੀ ਹੈ। ਬਾਕੀ ਤੁਸੀਂ ਦੇਖੋਗੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹੋ ਜਿਹੀ ਵੀ ਕੋਠੀ ਹੋ ਸਕਦੀ ਹੈ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ ਵੇਚਣ ਵਾਸਤੇ। ਆਪਣਾ ਨੰਬਰ ਵਾਰ-ਵਾਰ ਉੱਪਰ ਚੱਲਦਾ ਰਹਿੰਦਾ 7380 ਪੂਰਾ 26173। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਆਪਣੇ ਕੋਲੇ ਜਿਹੜੀ ਕੋਠੀ ਪਹੁੰਚੀ ਆ, ਤੁਸੀਂ ਦੇਖੋਗੇ ਦੇਖਦੇ ਰਹਿ ਜਾਓਗੇ, ਕਿਉਂਕਿ ਕੋਠੀ ਤਾਂ ਕਾਹਦੀ ਆ, ਇੱਕ ਤਰ੍ਹਾਂ ਦਾ ਇਹਨਾਂ ਨੇ ਮਹਿਲ ਹੀ ਬਣਾ ਰੱਖਿਆ, ਕਿਉਂਕਿ ਅੰਦਰੋਂ ਇੰਨੀ ਜ਼ਿਆਦਾ ਸੋਹਣੀ ਤਿਆਰ ਹੋਈ ਹੈ ਤੇ ਤੁਸੀਂ ਕਹੋਗੇ ਵੀ ਅਸੀਂ ਪਹਿਲੀ ਵਾਰ ਦੇਖੀ ਹੈ ਇੰਨੀ ਸੋਹਣੀ ਕੋਠੀ ਅੰਦਰੋਂ ਤਿਆਰ ਹੋਈ। ਤੇ ਕੱਲਾ ਕੱਲਾ ਕੰਮ ਸ਼ੌਂਕ ਨਾਲ ਹੋਇਆਗਾ ਤੇ ਪੂਰੀ ਵੀਡੀਓ ਇਹਨਾਂ ਨੇ ਆਪਣੇ ਕੋਲੇ ਬਣਾ ਕੇ ਭੇਜੀ ਹੈ। ਕੱਲਾ ਕੱਲਾ ਕੰਮ ਤੇ ਕੱਲੀ ਕੱਲੀ ਚੀਜ਼ ਇਹਨਾਂ ਨੇ ਆਪਾਂ ਨੂੰ ਵੀਡੀਓ ਰਾਹੀਂ ਦਿਖਾਈ ਹੈ ਜੀ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰ ਵੀ ਰਹੇ ਹਾਂ। ਆਪਾਂ ਜਿੱਥੇ ਹੁਣ ਖੜੇ ਹਾਂ, ਆਹ ਪੋਰਚ ਏਰੀਆ ਉੱਪਰ ਜਾਣ ਵਾਸਤੇ, ਇੱਥੋਂ ਹੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਪੌੜੀਆਂ ਤੇ ਗ੍ਰਿਲ ਵਗੈਰਾ ਲੱਗੀ ਹੋਈ ਹੈ ਤੇ ਗ੍ਰੇਨਾਈਟ ਪੱਥਰ ਪੌੜੀਆਂ ਤੇ ਪੂਰੀ ਤੇ ਲੱਗਿਆ ਹੋਇਆ ਹੈ। ਤੇ ਪੌੜੀਆਂ ਦਾ ਪੋਰਚ ਦਾ ਕੰਮ ਤੁਸੀਂ ਦੇਖ ਹੀ ਲਿਆ ਤੇ ਆਪਾਂ ਅੰਦਰ ਹੁਣ ਪਹੁੰਚ ਗਏ ਜੀ। ਤੇ ਲੋਬੀ ਦਾ ਜਿਹੜਾ ਮੇਨ ਐਂਟਰੀ ਗੇਟ ਸੀਗਾ ਉਹ ਤੁਸੀਂ ਦੇਖ ਲਿਆ, ਡਬਲ ਡੋਰ ਲੱਗੇ ਹੋਏ ਆ ਤੇ ਡੋਰ ਵੀ ਜਿਹੜੇ ਲੱਗੇ ਹੋਏ ਆ ਪੂਰੇ ਵਧੀਆ ਡਿਜ਼ਾਈਨ ਵਾਲੇ, ਪੂਰੇ ਸੋਹਣੇ ਇਹਨਾਂ ਨੇ ਲਗਵਾ ਰੱਖਿਆ ਜੀ। ਬਾਕੀ ਅੰਦਰੋਂ ਤੁਸੀਂ ਸਾਰਾ ਕੰਮ ਦੇਖ ਲਓ, ਕੱਲਾ ਕੱਲਾ ਕੰਮ ਸ਼ੌਂਕ ਨਾਲ ਹੋਇਆ। ਜਿਹੜਾ ਕਿਚਨ ਬਣਿਆ ਹੋਇਆ ਉਹ ਵੀ ਤੁਸੀਂ ਦੇਖੋ, ਬਹੁਤ ਜ਼ਿਆਦਾ ਮਾਡਰਨ ਤਰੀਕੇ ਨਾਲ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਬਾਕੀ ਉੱਪਰੋਂ ਡਾਊਨ ਸੀਲਿੰਗ ਦੇਖ ਲਓ, ਲਾਈਟਿੰਗ ਦੇਖ ਲਓ, ਸਾਰਾ ਕੰਮ ਇਹਨਾਂ ਨੇ ਕੰਪਲੀਟ ਕਰਵਾ ਰੱਖਿਆ। ਬਾਕੀ ਜਿੰਨਾ ਕੰਮ ਹੋਇਆ ਵਧੀਆ ਹੋਇਆ ਤੇ ਡੈਕੋਰੇਸ਼ਨ ਦਾ ਇਹਨਾਂ ਨੇ ਖਾਸ ਧਿਆਨ ਰੱਖ ਕੇ ਕੋਠੀ ਬਣਾਈ ਹੈ। ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ, ਤੁਹਾਨੂੰ ਮੈਂ ਕਿਚਨ ਦਿਖਾ ਦਿੰਦਾ ਜੀ। ਕਿਚਨ ਦੀ ਵੀਡੀਓ ਦੇਖੋ ਤੇ ਫੋਟੋਆਂ ਵੀ ਇਹਨਾਂ ਨੇ ਬਹੁਤ ਸਹੀ ਆਪਣੇ ਕੋਲੇ ਖਿੱਚ ਕੇ ਭੇਜੀਆਂ। ਤੇ ਦੇਖੋ ਜੀ ਕਿਚਨ, ਜਿੰਨੇ ਬਾਕਸ, ਜਿੰਨਾ ਮਤਲਬ ਕਿ ਸਮਾਨ ਲੱਗਿਆ ਹੋਇਆ, ਜਿੰਨਾ ਮਟੀਰੀਅਲ ਲੱਗਿਆ ਹੋਇਆ, ਜੋ ਵੀ ਲੱਕੜ ਲੱਗੀ ਹੋਈ ਆ, ਬਹੁਤ ਵਧੀਆ ਇਹਨਾਂ ਨੇ ਲਗਵਾਈ ਹੋਈ ਹੈ। ਜਿਹੜੇ ਬਾਕਸ ਬਣੇ ਹੋਏ ਨੇ ਉਹਨਾਂ ਦੇ ਅੰਦਰ ਵੀ ਆਪਾਂ ਨੂੰ ਲਾਈਟਿੰਗ ਬਹੁਤ ਵਧੀਆ ਮਿਲੂਗੀ ਜੀ। ਤੇ ਸ਼ੌਂਕ ਨਾਲ ਕੋਠੀ ਹੈ ਜਿਹੜੀ ਇਹ ਤਿਆਰ ਕਰਵਾਈ ਹੋਈ ਹੈ। ਕਿਸੇ ਨੂੰ ਵੀ ਪਸੰਦ ਜੇ ਆ ਰਹੀ ਹੈ ਜੀ ਕੋਠੀ, ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਤੁਹਾਨੂੰ ਲੋਕੇਸ਼ਨ ਅੱਗੇ ਮਿਲ ਜੂਗੀ। ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ ਤੇ ਤੁਸੀਂ ਦੇਖੋਗੇ ਤੇ ਪੂਰੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਊਗੀ। ਹਲੇ ਤਾਂ ਥੋੜੀ ਜਿਹੀ ਪਸੰਦ ਆਈ ਹੈ, ਪੂਰੀ ਵੀ ਪਸੰਦ ਆਊਗੀ ਅੱਗੇ।
ਤੇ ਕੋਠੀ ਤੁਹਾਨੂੰ ਜੇ ਵਧੀਆ ਲੱਗ ਰਹੀ ਹੈ ਜੀ, ਆਪਣੀ ਵੀਡੀਓ ਤੁਹਾਨੂੰ ਪਸੰਦ ਜੇ ਆ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਪਹੁੰਚੇ ਹੋ, ਵੀਡੀਓ ਵਧੀਆ ਲੱਗ ਰਹੀ ਹੈ ਜੀ, ਤਾਂ ਨੀਚੇ ਇੱਕ Subscribe ਦਾ ਬਟਨ ਵੀ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਚੈਨਲ ਨੂੰ Subscribe ਕਰ ਦਿਓ ਜਰੂਰ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜੇ ਤੁਹਾਡੇ ਕੋਲੇ ਵੀ ਜਿੰਨੇ ਤੁਸੀਂ ਦੇਖ ਰਹੇ ਹੋ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਜਿਹੜੀ ਵੀਡੀਓ ਬਣਾਉਣੇ ਤੁਸੀਂ ਪੂਰੀ ਵਧੀਆ ਬਿਲਕੁਲ ਆਰਾਮ ਨਾਲ ਪੂਰੇ ਸ਼ੌਂਕ ਨਾਲ ਬਣਾਇਆ ਕਰੋ ਜੀ। ਮੇਨ ਗੇਟ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ, ਬਿਲਕੁਲ ਆਰਾਮ ਨਾਲ ਪੂਰੀ ਵਧੀਆ, ਤੇ ਮੋਬਾਈਲ ਨੂੰ ਬਿਲਕੁਲ ਹਿੱਲਣ ਨਾ ਦਿਆ ਕਰੋ। ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਇਸ ਤਰ੍ਹਾਂ ਦੀ ਪੂਰੀ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਲਾਜ਼ਮੀ ਭੇਜਿਆ ਕਰੋ, ਕਿਉਂਕਿ ਜਦੋਂ ਕਿਸੇ ਨੇ ਖਰੀਦਣੀ ਹੋਊਗੀ ਤੇ ਉਹਨੂੰ ਮਤਲਬ ਕਿ ਪੂਰੀ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲ ਜੂਗਾ ਸਾਰਾ ਕੁਝ ਕੋਠੀ ਦਾ। ਤੇ ਕੋਠੀ ਦੀ ਗੱਲਬਾਤ ਤਾਂ ਹੋ ਹੀ ਰਹੀ ਹੈ ਜੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਜਿਹੜਾ ਇਹਦਾ ਬਾਥਰੂਮ ਦਾ ਏਰੀਆ ਉਹ ਤੁਸੀਂ ਦੇਖ ਲਓ, ਜਿੰਨੇ ਬਾਥਰੂਮ ਬਣੇ ਹੋਏ ਨੇ ਬਹੁਤ ਜ਼ਿਆਦਾ ਮਤਲਬ ਕਿ ਸ਼ੌਂਕ ਨਾਲ ਤਿਆਰ ਕਰਵਾਏ ਹੋਏ ਨੇ। ਕੱਲਾ ਕੱਲਾ ਕੰਮ ਬਹੁਤ ਰੀਝਾਂ ਨਾਲ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ ਜੀ। ਬਾਕੀ ਡੈਕੋਰੇਸ਼ਨ ਦਾ ਸਾਰਾ ਕੰਮ ਬਹੁਤ ਸੋਹਣਾ ਹੋਇਆਗਾ। ਲਾਈਟਿੰਗ ਜਿੰਨੀ ਤੁਸੀਂ ਦੇਖੋਗੇ ਬਹੁਤ ਵਧੀਆ ਲੱਗੀ ਹੋਈ ਹੈ, ਜਿੰਨਾ ਸਮਾਨ ਲੱਗਿਆ ਹੋਇਆ ਬਹੁਤ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਜੀ। ਤੇ ਜਿਹੜੀ ਗੱਲਬਾਤ ਮੈਂ ਕਰ ਰਿਹਾ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ, ਇਹ ਸਾਰਾ ਕੁਝ ਆਪਾਂ ਨੂੰ ਮਾਲਕ ਦੁਆਰਾ ਦੱਸਿਆ ਹੋਇਆ ਜੀ। ਤੇ ਮਾਲਕ ਨੇ ਜਿਹੜੀ ਜਿਹੜੀ ਗੱਲ ਦੱਸੀ ਹੈ ਉਹੀ ਆਪਾਂ ਵੀਡੀਓ 'ਚ ਦੱਸ ਰਹੇ ਹਾਂ ਜੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਜੇ ਆਪਾਂ ਇਹਦੇ ਸਾਈਜ਼ ਦੀ ਗੱਲ ਕਰੀਏ ਤਾਂ 22 ਬਾਈ 40 ਦਾ ਸਾਈਜ਼ ਆਪਾਂ ਨੂੰ ਮਿਲੂਗਾ ਜੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਲੋਕੇਸ਼ਨ ਦੀ ਗੱਲ ਕਰੀਏ ਆਪਾਂ ਤਾਂ ਆਪਣੇ ਕੋਲੇ ਸ਼ਿਵਾਲਿਕ ਸਿਟੀ ਖਰੜ ਦੇ ਵਿੱਚੋਂ ਕੋਠੀ ਆਹ ਪਹੁੰਚੀ ਆ। ਤੇ ਬਹੁਤ ਸਾਰੀ ਡਿਮਾਂਡ ਆ ਰਹੀ ਸੀਗੀ, ਬਹੁਤ ਸਾਰੇ ਕਮੈਂਟ ਆਏ ਸੀਗੇ ਖਰੜ ਸਾਈਡ ਤੋਂ, ਤੇ ਲੈ ਕੇ ਆਪਾਂ ਪਹੁੰਚੇ ਆ ਜੀ। ਡਿਮਾਂਡ 81 ਲੱਖ ਰੁਪਈਆ ਆਪਣੇ ਕੋਲੇ ਪਹੁੰਚੀ ਹੈ। ਬਾਕੀ ਕੋਠੀ ਦੇਖ ਲਓ ਜੀ ਤੇ ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰ ਲਓ ਤੁਸੀਂ, ਰੇਟ ਇੰਨਾ ਕੁ ਬਣਦਾ ਜੀ, ਕਿਉਂਕਿ ਖਰੜ ਸਾਈਡ ਆਪਾਂ ਨੂੰ ਪਤਾ ਹੀ ਹੈ ਜੀ ਲੋਕੇਸ਼ਨ ਦੇ ਹਿਸਾਬ ਨਾਲ ਰੇਟ ਕਿੰਨਾ ਹਾਈ ਹੈਗਾ। ਬਾਕੀ ਪਾਰਕ ਏਰੀਆ ਆਪਾਂ ਨੂੰ ਮਿਲ ਜੂਗਾ, ਸਾਹਮਣੇ ਗਾਰਡਨ ਬਣਿਆ ਹੋਇਆ ਤੇ ਆਸੇ-ਪਾਸੇ ਵਧੀਆ ਮਾਹੌਲ ਹੈ, ਬਹੁਤ ਵਧੀਆ ਮਤਲਬ ਕਿ ਲੋਕੇਸ਼ਨ ਹੈ, ਪ੍ਰਾਈਮ ਲੋਕੇਸ਼ਨ ਹੈ। ਤੇ ਕਿਸੇ ਨੂੰ ਪਸੰਦ ਜੇ ਆ ਰਹੀ ਹੈ ਜੀ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਜੀ। ਤੇ ਕੋਈ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਸਿੱਧੀ ਵੀ ਗੱਲ ਕਰ ਸਕਦੇ ਹੋ। ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ। ਨੰਬਰ ਹੈ ਓਨਰ ਦਾ 98 799 85 857। ਜਿਹੜੀ ਵੀ ਗੱਲ ਕਰਨੀ ਹੋਵੇ ਮਾਲਕ ਨਾਲ ਤੁਸੀਂ ਸਿੱਧੀ ਗੱਲ ਕਰ ਲਿਓ ਤੇ ਜਾ ਕੇ ਤੁਸੀਂ ਦੇਖਣਾ ਜੇਕਰ ਚਾਹੁੰਦੇ ਹੋ ਜੀ, ਤੇ ਕੋਠੀ ਜਾ ਕੇ ਦੇਖਣਾ ਚਾਹੁੰਦੇ ਹੋ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਤੇ ਕੋਠੀ ਪਸੰਦ ਆਈ ਹੈ, ਖਰੀਦਣ ਦਾ ਕੋਈ ਚਾਹਵਾਨ ਹੈਗਾ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਜੀ। ਤੇ ਕੋਈ ਗੱਲ ਪਹਿਲਾਂ ਕਰਨੀ ਹੈ ਤਾਂ ਮਾਲਕ ਨਾਲ ਗੱਲ ਪਹਿਲਾਂ ਵੀ ਕਰ ਲਿਓ। ਤੇ ਮਾਲਕ ਕਹਿੰਦੇ ਆ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਬਾਕੀ ਪੂਰੀ ਇਹਨਾਂ ਨੇ ਜਾਣਕਾਰੀ ਆਪਾਂ ਨੂੰ ਦੱਸੀ ਹੈ। ਟੋਟਲ ਬੈੱਡਰੂਮ ਜਿਹੜੇ ਬਣੇ ਹੋਏ ਨੇ 4 ਬਣੇ ਹੋਏ ਨੇ, 4 ਹੀ ਆਪਾਂ ਨੂੰ ਬਾਥਰੂਮ ਮਿਲ ਜਾਣਗੇ, ਕਿਚਨ ਵਧੀਆ ਮਿਲ ਜਾਣਗੇ ਜੀ। ਬਾਕੀ ਕਿਚਨ ਦੀ ਵੀਡੀਓ ਤੁਸੀਂ ਦੇਖ ਲਈ, ਨੀਚੇ ਵਾਲੇ ਦੀ ਵੀ ਉੱਪਰ ਵਾਲੇ ਦੀ ਵੀ। ਤੇ ਡਬਲ ਸਟੋਰੀ ਆਪਾਂ ਨੂੰ ਕੋਠੀ ਮਿਲੂਗੀ, ਉੱਪਰੋਂ ਵੀ ਪੂਰੀ ਤਿਆਰ ਹੈ ਤੇ ਨੀਚੋਂ ਵੀ ਪੂਰੀ ਤਿਆਰ ਹੈ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰ ਲਓ, ਜਮਾ ਟੋਪ ਫਲੋਰ ਤੇ ਆਪਾਂ ਪਹੁੰਚ ਗਏ ਤੇ ਤੁਸੀਂ ਦੇਖ ਲਓ ਜੀ, ਚੈੱਕ ਕਰ ਲਓ, ਸਾਰਾ ਕੰਮ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿਹੋ ਜਿਹਾ ਹੋਇਆਗਾ। ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰ ਲਓ। ਕੋਠੀ ਹੈ ਜਿਹੜੀ ਇੱਕ ਨੰਬਰ ਹੈ ਜੀ। ਕਿਸੇ ਨੂੰ ਪਸੰਦ ਆਈ ਹੈ ਜਾ ਕੇ ਦੇਖ ਲਓ, ਕੋਈ ਗੱਲਬਾਤ ਪਹਿਲਾਂ ਕਰਨੀ ਹੈ ਤੁਸੀਂ ਆਪੇ ਕਰ ਲਿਓ ਜੀ। ਬਾਕੀ ਮੈਨੂੰ ਕਮੈਂਟ ਲਾਜ਼ਮੀ ਕਰਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵੀਡੀਓ ਵਧੀਆ ਲੱਗੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਹੈ, ਪਹਿਲਾਂ ਵੀ ਤੁਹਾਨੂੰ ਮੈਂ ਕਿਹਾ ਸੀਗਾ ਜ਼ਰੂਰ ਦੱਬ ਦਿਓ ਲਾਈਕ ਦਾ ਬਟਨ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਪਸੰਦ ਆਈ ਹੈ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਤੇ ਕੋਠੀ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਤੇ ਕਿਸੇ ਨੇ ਐਡ ਜੇ ਕਰਵਾਉਣੀ ਆ, ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੇ ਤੁਸੀਂ ਵੀ ਪਵਾਉਣੀ ਹੈ ਚੈਨਲ ਤੇ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਕੰਮ ਹੈ। ਆਪਣੇ ਕੋਲੇ ਬਸ ਇੱਕ ਤਾਂ ਪੂਰੀ ਵਧੀਆ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਆ ਇਸ ਤਰ੍ਹਾਂ ਦੀ, ਤੇ 10-12 ਫੋਟੋਆਂ ਜੀ, ਤੇ ਪੂਰੀ ਜਾਣਕਾਰੀ ਜਿੰਨੀ ਹੁੰਦੀ ਹੈ ਸਾਰੀ ਦੱਸ ਦਿਆ ਕਰੋ। ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ, ਆਪਣਾ ਕਮਿਸ਼ਨ ਖਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਕੰਮ ਹੈ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਵਧੀਆ ਲੱਗੀ ਵੀਡੀਓ ਲਾਜ਼ਮੀ ਦੱਸਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ। ਤੇ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ 7380 ਪੂਰਾ 26173। ਇਹ ਜਿਹੜਾ ਨੰਬਰ ਹੈ ਸਿਰਫ ਐਡ ਕਰਵਾਉਣ ਵਾਸਤੇ ਹੈ ਜੀ।